ਜਗਤ ਜਲੰਦੇ ਨੂੰ ਠਾਰਨ ਲਈ, ਅਗਿਆਨਤਾ ਭਰੇ ਹਨੇਰੇ ਵਿੱਚ ਸੱਚ ਦਾ ਇਲਾਹੀ ਚਾਨਣ ਫੈਲਾਉਣ ਲਈ ਧੰਨ ਸ੍ਰੀ Guru Nanak Dev Ji ਨੇ ਆਪਣੀਆਂ Char Udasiyan ਦੌਰਾਨ ਸੰਸਾਰ ਦੇ ਕੋਨੇ-ਕੋਨੇ ਦਾ ਭ੍ਰਮਣ ਕੀਤਾ ਅਤੇ ਭੁੱਲੀ ਭਟਕੀ ਲੁਕਾਈ ਨੂੰ ਇੱਕ ਅਕਾਲ ਪੁਰਖ ਦੇ ਲੜ ਲਾਇਆ, ਜਿਸ ਤਹਿਤ ਆਪਣੀ ਚੌਥੀ ਉਦਾਸੀ ਸਮੇਂ ਗੁਰੂ ਸਾਹਿਬ ਨੇ ਪੱਛਮ ਦਿਸ਼ਾ ਵੱਲ ਚਾਲੇ ਪਾਏ ਤਾਂ ਜੋ ਅਰਬ ਦੇਸ਼ਾਂ ਵਿੱਚ ਜਾ ਕੇ ਉੱਥੋਂ ਦੇ ਲੋਕਾਂ ਨੂੰ ਵੀ ਸੱਚੇ ਰੱਬ ਦੀ ਸਰਬ ਵਿਆਪਕਤਾ ਦਾ ਗਿਆਨ ਕਰਵਾਇਆ ਜਾ ਸਕੇ। ਅਤੇ ਇਸ ਮਹਾਨ ਯਾਤਰਾ ਦੌਰਾਨ ਗੁਰੂ ਸਾਹਿਬ ਆਪਣੇ ਅਨਿੱਖੜਵੇਂ ਸਾਥੀ Bhai Mardana Ji ਨਾਲ ਮੁਸਲਮਾਨ ਭਰਾਵਾਂ ਦੇ ਸਭ ਤੋਂ ਪਵਿੱਤਰ ਅਸਥਾਨ ਮੱਕੇ ਵੱਲ ਰਵਾਨਾ ਹੋਏ, ਜਿੱਥੇ ਪਹੁੰਚਣ ਲਈ ਉਹਨਾਂ ਨੇ ਹਾਜੀਆਂ ਵਾਲਾ ਨੀਲਾ ਬਾਣਾ ਧਾਰਨ ਕੀਤਾ ਹੋਇਆ ਸੀ। ਹੱਥ ਵਿੱਚ ਆਸਾ, ਬਗਲ ਵਿੱਚ ਕਿਤਾਬ ਅਤੇ ਪੈਰਾਂ ਵਿੱਚ ਖੜਾਵਾਂ ਸਜਾਈਆਂ ਹੋਈਆਂ ਸਨ। ਅਰਬ ਦੇ ਤਪਦੇ ਰੇਗਿਸਤਾਨਾਂ ਦਾ ਲੰਬਾ ਅਤੇ ਕਠਿਨ ਸਫ਼ਰ ਤੈਅ ਕਰਦਿਆਂ, ਜਿੱਥੇ ਸੂਰਜ ਦੀ ਤਪਸ਼ ਨਾਲ ਰੇਤ ਤਵੇ ਵਾਂਗ ਤਪਦੀ ਸੀ, Guru Nanak Dev Ji ਅਤੇ Bhai Mardana Ji ਪ੍ਰਭੂ ਦੀ ਭਗਤੀ ਵਿੱਚ ਲੀਨ ਹੋ ਕੇ ਸ਼ਾਂਤ ਚਿੱਤ ਚੱਲਦੇ ਰਹੇ ਅਤੇ ਆਖਰਕਾਰ ਜਦੋਂ ਉਹ ਮੱਕੇ ਸ਼ਹਿਰ ਵਿੱਚ ਪਹੁੰਚੇ ਤਾਂ ਸੂਰਜ ਢਲ ਚੁੱਕਾ ਸੀ ਅਤੇ ਸ਼ਾਮ ਦਾ ਧੁੰਦਲਾਪਨ ਛਾ ਗਿਆ ਸੀ। ਸਰੀਰਕ ਥਕਾਵਟ ਕਾਰਨ ਵਿਸ਼ਰਾਮ ਦੀ ਸਖਤ ਲੋੜ ਮਹਿਸੂਸ ਹੋਈ, ਜਿਸ ਕਾਰਨ ਗੁਰੂ ਸਾਹਿਬ ਮੱਕੇ ਦੇ ਪਵਿੱਤਰ ਕਾਬੇ ਦੇ ਨੇੜੇ ਹੀ ਜ਼ਮੀਨ ਤੇ ਲੇਟ ਗਏ ਅਤੇ ਕੁਦਰਤੀ ਰਜ਼ਾ ਅਨੁਸਾਰ, ਜਾਂ ਕਹਿ ਲਓ ਕਿ ਆਉਣ ਵਾਲੇ ਕੌਤਕ ਦੀ ਤਿਆਰੀ ਵਜੋਂ, ਸੌਣ ਵੇਲੇ ਉਹਨਾਂ ਦੇ ਚਰਨ ਕਾਬੇ ਵੱਲ ਹੋ ਗਏ, ਜੋ ਕਿ ਮੁਸਲਮਾਨ ਧਰਮ ਵਿੱਚ ਰੱਬ ਦਾ ਘਰ ਮੰਨਿਆ ਜਾਂਦਾ ਹੈ।
ਰਾਤ ਦੇ ਸਮੇਂ ਜਦੋਂ ਸ਼ਰਧਾਲੂ ਇਬਾਦਤ ਕਰ ਰਹੇ ਸਨ, ਤਾਂ ਉੱਥੋਂ ਦੀ ਦੇਖ-ਰੇਖ ਕਰਨ ਵਾਲਾ ਜੀਵਨ ਨਾਮ ਦਾ ਇੱਕ ਕਾਜ਼ੀ, ਜੋ ਬੜੇ ਕੱਟੜ ਸੁਭਾਅ ਦਾ ਸੀ, ਉੱਥੋਂ ਲੰਘਿਆ ਅਤੇ ਜਦੋਂ ਉਸ ਦੀ ਨਜ਼ਰ ਗੁਰੂ ਸਾਹਿਬ ਤੇ ਪਈ ਤਾਂ ਉਹ ਗੁੱਸੇ ਨਾਲ ਅੱਗ ਬਬੂਲਾ ਹੋ ਗਿਆ, ਕਿਉਂਕਿ ਉਸ ਨੂੰ ਲੱਗਾ ਕਿ ਇਹ ਫਕੀਰ ਕਾਬੇ ਵੱਲ ਪੈਰ ਕਰਕੇ ਰੱਬ ਦੀ ਬੇਅਦਬੀ ਕਰ ਰਿਹਾ ਹੈ। ਜਿਸ ਕਾਰਨ ਉਸਨੇ ਗੁਰੂ ਜੀ ਨੂੰ ਜ਼ੋਰ ਨਾਲ ਠੁੱਡ ਮਾਰ ਕੇ ਜਗਾਇਆ ਅਤੇ ਕੜਕਦੀ ਆਵਾਜ਼ ਵਿੱਚ ਕਿਹਾ ਕਿ ਓਏ ਗੁਨਾਹਗਾਰ ਬੰਦੇ, ਤੂੰ ਕੌਣ ਹੈ ਅਤੇ ਤੈਨੂੰ ਇੰਨੀ ਵੀ ਸਮਝ ਨਹੀਂ ਕਿ ਤੂੰ ਖੁਦਾ ਦੇ ਘਰ ਵੱਲ ਪੈਰ ਕਰਕੇ ਸੁੱਤਾ ਪਿਆ ਹੈ? ਤੂੰ ਕਾਫਰ ਹੈ ਜੋ ਅੱਲਾ ਦੀ ਸ਼ਾਨ ਵਿੱਚ ਗੁਸਤਾਖੀ ਕਰ ਰਿਹਾ ਹੈ। ਕਾਜ਼ੀ ਦਾ ਇੰਨਾ ਰੌਲਾ ਅਤੇ ਗੁੱਸਾ ਦੇਖ ਕੇ ਵੀ Guru Nanak Dev Ji ਬਿਲਕੁਲ ਸ਼ਾਂਤ ਰਹੇ ਅਤੇ ਉਹਨਾਂ ਨੇ ਬੜੀ ਨਿਮਰਤਾ ਅਤੇ ਸਹਿਜ ਨਾਲ ਉੱਤਰ ਦਿੱਤਾ ਕਿ ਹੇ ਭਾਈ, ਮੈਂ ਦੂਰ ਦੇ ਸਫ਼ਰ ਤੋਂ ਆਇਆ ਹਾਂ ਅਤੇ ਥਕਾਵਟ ਕਾਰਨ ਮੈਨੂੰ ਪਤਾ ਹੀ ਨਹੀਂ ਲੱਗਾ ਕਿ ਮੇਰੇ ਪੈਰ ਕਿਸ ਪਾਸੇ ਹਨ। ਤੂੰ ਗੁੱਸਾ ਨਾ ਕਰ ਅਤੇ ਜੇ ਤੈਨੂੰ ਲੱਗਦਾ ਹੈ ਕਿ ਮੇਰੇ ਪੈਰ ਗਲਤ ਦਿਸ਼ਾ ਵਿੱਚ ਹਨ, ਤਾਂ ਕਿਰਪਾ ਕਰਕੇ ਤੂੰ ਮੇਰੇ ਪੈਰ ਫੜ ਕੇ ਉਸ ਪਾਸੇ ਘੁਮਾ ਦੇ ਜਿੱਧਰ ਤੇਰਾ ਖੁਦਾ ਜਾਂ ਰੱਬ ਨਹੀਂ ਹੈ। ਹੰਕਾਰ ਵਿੱਚ ਅੰਨ੍ਹੇ ਹੋਏ ਕਾਜ਼ੀ ਨੇ ਗੁਰੂ ਜੀ ਦੀ ਇਸ ਡੂੰਘੀ ਰਮਜ਼ ਨੂੰ ਨਹੀਂ ਸਮਝਿਆ ਅਤੇ ਗੁੱਸੇ ਵਿੱਚ ਆ ਕੇ ਗੁਰੂ ਸਾਹਿਬ ਦੀਆਂ ਲੱਤਾਂ ਫੜ ਕੇ ਘੜੀਸਦਿਆਂ ਦੂਜੇ ਪਾਸੇ ਘੁਮਾ ਦਿੱਤੀਆਂ। ਪਰ ਜਿਵੇਂ ਹੀ ਉਸਨੇ ਅਜਿਹਾ ਕੀਤਾ, ਉੱਥੇ ਇੱਕ ਅਜਿਹਾ ਅਦਭੁਤ ਕੌਤਕ ਵਰਤਿਆ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ, ਕਿਉਂਕਿ ਸਾਖੀ ਅਨੁਸਾਰ ਜਿਸ ਜਿਸ ਦਿਸ਼ਾ ਵਿੱਚ ਕਾਜ਼ੀ ਨੇ ਗੁਰੂ ਜੀ ਦੇ ਚਰਨ ਘੁਮਾਏ, ਉਸ ਨੂੰ ਮੱਕੇ ਦਾ ਪਵਿੱਤਰ ਕਾਬਾ ਵੀ ਉਸੇ ਦਿਸ਼ਾ ਵਿੱਚ ਘੁੰਮਦਾ ਹੋਇਆ ਪ੍ਰਤੀਤ ਹੋਇਆ। ਭਾਵ ਜਦੋਂ ਪੈਰ ਉੱਤਰ ਵੱਲ ਕੀਤੇ ਤਾਂ ਕਾਬਾ ਉੱਤਰ ਵੱਲ ਅਤੇ ਜਦੋਂ ਦੱਖਣ ਵੱਲ ਕੀਤੇ ਤਾਂ ਕਾਬਾ ਦੱਖਣ ਵੱਲ ਦਿਸਣ ਲੱਗਾ, ਜਿਸ ਨੂੰ ਦੇਖ ਕੇ Jiwan Qazi ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਅਤੇ ਉਹ ਡਰ ਤੇ ਹੈਰਾਨੀ ਨਾਲ ਕੰਬਣ ਲੱਗ ਪਿਆ।
ਇਹ ਨਜ਼ਾਰਾ ਦੇਖ ਕੇ ਉਸ ਦਾ ਸਾਰਾ ਹੰਕਾਰ ਪਲ ਭਰ ਵਿੱਚ ਟੁੱਟ ਗਿਆ ਅਤੇ ਉਹ ਸਮਝ ਗਿਆ ਕਿ ਇਹ ਕੋਈ ਆਮ ਇਨਸਾਨ ਨਹੀਂ, ਸਗੋਂ ਕੋਈ ਰੱਬੀ ਨੂਰ ਹੈ। ਜਿਸ ਤੋਂ ਬਾਅਦ ਉਹ Guru Nanak Dev Ji ਦੇ ਚਰਨਾਂ ਵਿੱਚ ਡਿੱਗ ਪਿਆ। ਮੁਆਫੀ ਮੰਗਦਿਆਂ ਪੁੱਛਣ ਲੱਗਾ ਕਿ ਹੇ ਪੀਰ, ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਨੂੰ ਪਛਾਣ ਨਹੀਂ ਸਕਿਆ, ਤੁਸੀਂ ਕੌਣ ਹੋ? ਤਦ Guru Nanak Dev Ji ਨੇ ਉੱਠ ਕੇ ਬੈਠਦਿਆਂ ਕਾਜ਼ੀ ਅਤੇ ਉੱਥੇ ਜੁੜੀ ਸੰਗਤ ਨੂੰ ਅਸਲ ਉਪਦੇਸ਼ ਦਿੱਤਾ ਕਿ ਹੇ ਕਾਜ਼ੀ, ਖੁਦਾ ਕੇਵਲ ਇੱਕ ਇਮਾਰਤ ਜਾਂ ਪੱਛਮ ਦਿਸ਼ਾ ਵਿੱਚ ਕੈਦ ਨਹੀਂ ਹੈ। ਉਹ ਕਾਦਰ ਤਾਂ ਸ੍ਰਿਸ਼ਟੀ ਦੇ ਕਣ-ਕਣ ਅਤੇ ਜ਼ਰੇ-ਜ਼ਰੇ ਵਿੱਚ ਮੌਜੂਦ ਹੈ। ਪੂਰਬ, ਪੱਛਮ, ਉੱਤਰ, ਦੱਖਣ, ਹਰ ਪਾਸੇ ਉਸੇ ਦਾ ਨੂਰ ਵਰਤ ਰਿਹਾ ਹੈ ਅਤੇ ਕੋਈ ਵੀ ਅਜਿਹੀ ਥਾਂ ਖਾਲੀ ਨਹੀਂ ਜਿੱਥੇ ਉਹ ਪਰਮਾਤਮਾ ਮੌਜੂਦ ਨਾ ਹੋਵੇ। ਗੁਰੂ ਜੀ ਨੇ ਸਮਝਾਇਆ ਕਿ ਸੱਚੀ ਇਬਾਦਤ ਰਸਮਾਂ, ਰੀਤਾਂ ਜਾਂ ਦਿਸ਼ਾਵਾਂ ਵਿੱਚ ਨਹੀਂ, ਸਗੋਂ ਉਸ ਪਰਮਾਤਮਾ ਨੂੰ ਹਰ ਥਾਂ ਵਸਦਾ ਦੇਖਣ ਅਤੇ ਉਸ ਦੀ ਖਲਕਤ ਨਾਲ ਪਿਆਰ ਕਰਨ ਵਿੱਚ ਹੈ। ਜਿਸ ਤੇ ਉੱਥੋਂ ਦੇ ਪੀਰਾਂ ਨੇ ਗੁਰੂ ਜੀ ਨਾਲ ਹੋਰ ਵੀ ਕਈ ਸਵਾਲ ਜਵਾਬ ਕੀਤੇ ਅਤੇ ਪੁੱਛਿਆ ਕਿ ਹਿੰਦੂ ਵੱਡਾ ਹੈ ਜਾਂ ਮੁਸਲਮਾਨ? ਤਾਂ ਗੁਰੂ ਜੀ ਨੇ ਸ਼ਬਦਾਂ ਰਾਹੀਂ ਉੱਤਰ ਦਿੱਤਾ ਕਿ Shubh Amlan Bajho Dove Roi, ਭਾਵ ਚੰਗੇ ਕਰਮਾਂ ਤੋਂ ਬਿਨਾਂ ਦੋਵੇਂ ਹੀ ਰੱਬ ਦੀ ਦਰਗਾਹ ਵਿੱਚ ਪ੍ਰਵਾਨ ਨਹੀਂ ਹਨ, ਕਿਉਂਕਿ ਉੱਥੇ ਸਿਰਫ ਸਾਡੇ ਕਰਮਾਂ ਦਾ ਲੇਖਾ ਹੋਣਾ ਹੈ, ਸਾਡੇ ਧਾਰਮਿਕ ਲੇਬਲਾਂ ਦਾ ਨਹੀਂ। Guru Nanak Dev Ji ਦੀ ਇਸ ਕ੍ਰਾਂਤੀਕਾਰੀ ਅਤੇ ਰੂਹਾਨੀ ਸਿੱਖਿਆ ਨੇ ਉੱਥੋਂ ਦੇ ਲੋਕਾਂ ਦੇ ਮਨਾਂ ਵਿੱਚੋਂ ਵਹਿਮਾਂ ਭਰਮਾਂ ਦੇ ਜਾਲੇ ਸਾਫ਼ ਕਰ ਦਿੱਤੇ ਅਤੇ Jiwan Qazi ਸਮੇਤ ਅਨੇਕਾਂ ਲੋਕ ਗੁਰੂ ਜੀ ਦੇ ਸ਼ਰਧਾਲੂ ਬਣ ਗਏ। ਜਿਸ ਤੋਂ ਬਾਅਦ ਗੁਰੂ ਸਾਹਿਬ ਕੁਝ ਸਮਾਂ ਉੱਥੇ ਰੁਕੇ, ਨਾਮ ਜਪਣ ਅਤੇ ਵੰਡ ਛਕਣ ਦਾ ਉਪਦੇਸ਼ ਦਿੱਤਾ।
ਅਤੇ ਅੱਜ ਵੀ ਯਾਦਗਾਰ ਵਜੋਂ ਗੁਰੂ ਜੀ ਦੀਆਂ ਖੜਾਵਾਂ ਉੱਥੇ ਮੌਜੂਦ ਮੰਨੀਆਂ ਜਾਂਦੀਆਂ ਹਨ, ਜੋ ਸਾਨੂੰ ਇਹ ਸਦਾ ਯਾਦ ਦਿਵਾਉਂਦੀਆਂ ਹਨ ਕਿ ਪਰਮਾਤਮਾ ਸਰਬ ਵਿਆਪਕ ਹੈ ਅਤੇ ਸਾਨੂੰ ਹਰ ਇਨਸਾਨ ਤੇ ਹਰ ਦਿਸ਼ਾ ਵਿੱਚ ਉਸੇ ਅਕਾਲ ਪੁਰਖ ਦੇ ਦਰਸ਼ਨ ਕਰਨੇ ਚਾਹੀਦੇ ਹਨ।